ਪਟਿਆਲਾ ਵਿਖੇ ਗਊ ਸੇਵਾ ਦਲ ਵੱਲੋਂ ਗਵਾਂ ਦਾ ਭਰਿਆ ਟਰੱਕ ਫੜਿਆ ਗਿਆ। ਮੌਕੇ ਤੇ ਗਊ ਸੇਵਾ ਦਲ ਦੇ ਮੈਂਬਰ ਹਾਜ਼ਰ ਸਨ। ਜਦ ਇਸ ਬਾਰੇ ਪੁਲਿਸ ਨੂੰ ਇਤਲਾ ਦਿੱਤੀ ਗਈ ਤਾਂ ਪੁਲਿਸ ਅਧਿਕਾਰੀ ਨੇ ਕਿਹਾ ਕਿ ਸਾਨੂੰ ਗਊ ਸੇਵਾ ਦਲ ਪਟਿਆਲਾ ਵੱਲੋਂ 112 ਤੇ ਫੋਨ ਆਇਆ ਸੀ ਕਿ ਗਵਾਂ ਦਾ ਭਰਿਆ ਟਰੱਕ ਫੜਿਆ ਗਿਆ। ਪੁਲਿਸ ਅਧਿਕਾਰੀ ਨੇ ਕਿਹਾ ਕਿ ਦੋਸ਼ੀਆਂ ਖਿਲਾਫ ਕੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜੈ ਸ਼੍ਰੀ ਰਾਮ ਜੈਗੋ ਮਾਤਾ ਕੀ ਅੱਜ ਅਸੀਂ ਪਟਿਆਲਾ ਸ਼ਹਿਰ ਦੇ ਐਂਟਰਸ ਤੇ ਖੜੇ ਹਾਂ ਪਾਰਕ ਹਸਪਤਾਲ ਖਾਨਾ ਇਸ ਜਗ੍ਹਾ ਤੇ ਉਸ ਗੋਮਨਸਨ ਲੇ ਲਿਆ ਹੋਇਆ ਜਿਹੜਾ ਅਸੀਂ ਦੇਖ ਰਹੇ ਹਾਂ ਪੱਕਿਆ ਇਹਦੇ ਆਲੇ ਦੁਆਲੇ ਕੰਮ ਨਹੀਂ ਹੋ ਰਿਹਾ ਹੈ ਸੀ ਪਾਣੀ ਕਿਸਾ ਨੂੰ ਪਤਾ ਨਾ ਲੱਗਦਾ ਇਹਦੇ ਉੱਪਰ ਜੰਮਾ ਮੇਰੀ ਸਰਕਾਰ ਨੂੰ ਬੇਨਤੀ ਹੈ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਤਸਕਰੀ ਹੋ ਚੁੱਕੀ ਹੈ ਬਹੁਤ ਜ਼ਿਆਦਾ ਗਰਮ ਹੱਤਿਆ ਹੋ ਰਹੀ ਹੈ ਜਿਸ ਦਾ ਸੰਤਾਪ ਅੱਜ ਪੰਜਾਬ ਭੁਗਤ ਰਿਹਾ ਜਗ੍ਹਾ ਜਗ੍ਹਾ ਹਾੜ ਆ ਰਹੇ ਹਨ ਲੋਕ ਡੁੱਬ ਕੇ ਜਾਨਵਰ ਮਰ ਗਏ ਘੁੰਮਾਂ ਦਾ ਨੁਕਸਾਨ ਹੋ ਗਿਆ ਮੱਝਾਂ ਦਾ ਨੁਕਸਾਨ ਹੋ ਗਿਆ ਬਹੁਤ ਵੱਡਾ ਹੈ ਸਭ ਤੋਂ ਵੱਡਾ ਨੁਕਸਾਨ ਉਹ ਮੱਝਾਂ ਦਾ ਫਰੀਖਵਾਂ ਦਾ ਫਰੀਖਵਾਂ ਆਪ ਤੋਂ ਚੰਗਾ ਨਹੀਂ ਗੋਮਾ ਨੂੰ ਰਾਜੇ ਮਾਤਾ ਦਾ ਦਰਜਾ ਦਿੱਤਾ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਮਹੱਤਵਪੂਰਨ ਹੈ ਕਿ ਤੁਹਾਨੂੰ ਬੋਲ ਸਕੀ ਮੈਂ ਸ਼ਰਬਸੀਆਂ ਨੂੰ ਕੋਈ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਇਹ ਰਿਕਵੈਸਟ ਕਰਾਂਗਾ ਜਿਸ ਤਰ੍ਹਾਂ ਕਿ ਸਿਲੇ 4-5 ਦਿਨ ਪਹਿਲਾਂ ਪਟਿਆਲਾ ਦੇ ਅੰਦਰ ਗੋਮਾਸ ਫੜਿਆ ਗਿਆ ਗੋਹ ਹੱਤਿਆਂ ਵੀ ਪਟਿਆਲਾ ਦੇ ਅੰਦਰ ਹੋ ਰਹੀ ਹੈ ਪ੍ਰਸ਼ਾਸਨ ਜਲਦੀ ਆਪਣਾ ਕਦਮ ਚੁੱਕੇ ਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਸਾਰੇ ਸਨਾਤਨ ਗੋਹ ਮਾਤਾ ਵਾਸਤੇ ਇਕੱਠੇ ਹੋਣ ਹੁਣ ਜਿਹੜਾ ਸਾਡਾ ਭਰੋਸਾ ਕੋਈ Hindu ਲੀਡਰਾਂ ਤੇ ਨਹੀਂ ਰਿਹਾ ਬੇਨਤੀ ਦਾ Hindu ਲੀਡਰ ਰਹਿ ਗਏ ਜਿਹੜੇ ਸਾਡੇ ਨਾਲ ਚੱਲ ਰਹੇ ਆ ਬਾਕੀ ਜਿਹੜੇ ਸਾਰੇ

ਇਹ ਜੋ ਕਮੇਟਾ ਕਾਰ ਵੀ ਹੈ ਅਮੁੱਤ ਲੈਂਦੀ ਜਾ ਰਹੀ ਹੈ ਪਤਾ ਪਿਆ ਨਹੀਂ ਮੌਕੇ ਤੇ ਡਰਾਈਵਰ ਭੱਜ ਗਿਆ ਸੀਗਾ ਜੀ ਕਿਉਂਕਿ ਸੜਕ ਜਾਂ ਤੋਂ ਪਹਿਲਾਂ ਉਹਨਾਂ ਨੇ ਵਿਕਾਸ ਕਮੋਦ ਜੀ ਹੈਗੇ ਨੇ ਦੋ ਸਰਵ ਦੇ ਪ੍ਰਧਾਨ ਜਿਨ੍ਹਾਂ ਨੇ ਟੱਕੜਿਆ ਹੋਇਆ ਸੀਗਾ ਜਿਨ੍ਹਾਂ ਦੇ ਬਿਆਨ ਤੇ ਪੱਤਰ ਕਰਦੇ ਹੋ ਰਿਹਾ ਹੈ ਗੱਡੀ ਕਿੱਥੋਂ ਆ ਰਹੀ ਸੀ ਤੁਸੀਂ ਪੁੱਛ ਗੱਡੀ ਸਰ ਇਹ ਰਾਜਪੁਰਾ ਸਾਈਡ ਤੋਂ ਆ ਰਹੀ ਸੀ ਤੇ ਉਹ ਪਿੱਛੇ ਲੱਗੇ ਹੋਏ ਸੀ ਉਹਨਾਂ ਦੇ ਤੇ ਉਹਨਾਂ ਨੇ ਹੀ ਰੁਕੀ ਹੋਈ ਸੀ ਗੱਡੀ ਕੀ ਕਰ ਰਹੀ ਕਰਵਈ ਜੋ ਨਨੁਮ ਤਾਬ ਹਰ ਰਹੀ ਹੈ ਜਾਂ ਮੇਂ ਚੰਦੀਆ ਦੀ ਪੱਤਖ ਫਜਾ ਦੇ